ਸਤਿ ਸ਼੍ਰੀ ਅਕਾਲ ਦੋਸਤੋ ਅੱਜ ਆਪਾਂ ਖੜੇ ਆਂ ਦੰਦਮਈ ਟਕਸਾਲ ਤਲਵੰਡੀ ਸਾਬੋ ਦੇ ਵਿੱਚ ਜਿਹੜਾ ਹੌਰਸ ਸੁਸਾਇਟੀ ਵੱਲੋਂ ਜਿਹੜਾ ਇਹ ਸ਼ੋਅ ਕਰਵਾਇਆ ਜਾ ਰਿਹਾ ਉਹਦੇ ਵਿੱਚ ਜਿਹੜੇ ਜਾਨਵਰ ਪਹੁੰਚੇ ਆਂ ਬਾਈ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਜੇ ਵੇਚ ਖਰੀਦ ਵਾਸਤੇ ਆ ਤਾਂ ਉਹ ਜਾਨਵਰ ਤੁਹਾਨੂੰ ਦਿਖਾਵਾਂਗੇ ਜੇ ਤੁਹਾਨੂੰ ਨਹੀਂ ਵੀ ਵੇਚ ਖਰੀਦ ਵਾਸਤੇ ਤਾਂ ਜਿਹਦੇ ਵਿੱਚੋਂ ਕੋਈ ਪਸੰਦ ਆਉਂਦਾ ਤਾਂ ਤੁਸੀਂ ਬਾਈ ਦੇ ਨਾਲ ਗੱਲ ਕਰਕੇ ਜਿਵੇਂ ਵੀ ਤੁਹਾਨੂੰ ਲੱਗਦਾ ਤੁਸੀਂ ਗੱਲਬਾਤ ਕਰਕੇ ਕਰ ਸਕਦੇ ਹੋ ਤੇ ਗੱਲਬਾਤ ਕਰਾਂਗੇ ਕੀ ਲੋਕੇਸ਼ਨ ਆ ਤੇ ਕਿੱਥੋਂ ਬਈਏ ਆ ਸੱਸੀ ਭਾਈ ਸੱਸੀ ਭਾਈ ਬਰੇ ਕਿਵੇਂ ਆ ਮੇਲਾ ਕੀ ਹਾਲ ਹੈ ਮੇਲਾ ਵਧੀਆ ਬਰੇ ਪਰ ਨਾਲ ਵਧੀਆ ਅੱਗੇ ਪਰ ਅੱਗੇ ਨਾਲ ਅੱਗੇ ਨਾਲ ਫਰਕ ਹੈ ਹਾਂ ਇਹ ਕਿੰਨਾ ਮੇਲਾ ਹੈ ਵੈਸੇ ਮੇਲਾ ਇਹ ਮਲਾ ਚੌਥਾ ਆ ਗਿਆ ਕੀ ਇਹ ਪਹਿਲਾਂ ਉਧਰ ਸੀਗਾ ਬਦਲ ਕੇ ਇੱਥੇ ਆ ਗਿਆ ਉਹਨੇ ਇੱਥੇ ਆ ਗਿਆ ਠੀਕ ਹੈ ਤੇ ਕਿੰਨੇ ਦਿਨ ਹੋ ਗਏ ਬਈਆਂ ਆ ਜਾਣ ਤੁਹਾਨੂੰ ਵੀ ਤਿੰਨ ਦਿਨ ਹੋ ਗਏ ਤਨਵਿੰਦ ਹਾਂ ਠੀਕ ਹੈ ਤੁਸੀਂ ਹੋਇਆ ਜਾਨਵਰ ਸੇਲ ਇਹਦੇ ਬਲੇ ਹਾਂ ਵੀਰੇ ਦੋ ਫਗਨ ਨੂੰ ਕੋਈਆਂ ਕੁੜੀਆਂ ਹੋਣਗੇ ਇਹਦੇ ਪਹਿਲਾ ਹੋਗੇ ਹਾਂ ਮੇਲਾ ਹੀ ਮੈਨੂੰ ਲੱਗਦਾ ਇਹਦੋਂ ਬਾਅਦ ਭਰਨਾ ਚਿਰੋ ਹਾਂ ਮੇਲਾ ਅੱਜ ਅਸਾਂ ਅੱਜ ਹੀ ਵਿਕੇ ਨੇ ਸਵੇਰੇ ਅੱਜ ਹੀ ਗਾਹ ਚੱਲੇਗਾ ਠੀਕ ਹੈ ਵੀਰੇ ਤੇ ਦਈਏ ਵੀ ਡਿਟੇਲ ਹਾਂਜੀ ਹਾਂ ਇਹ ਦੀ ਦੱਸੋ ਕੀ ਦੇ ਦੇ ਇਹ ਵੀਰੇ 4 ਮਹੀਨਾ ਦੀ ਉਮਰ ਆ ਵੀਰੇ ਠੀਕ ਹੈ ਸਾਡੇ ਕੋਲ ਆਦੂ ਨੁਕਰਾ ਘੋੜਾ ਗਾ ਅਲੀ ਉਹਦੀ ਬੱਚੀ ਹੈਗੀ ਇਹ ਠੀਕ ਹੈ ਹਾਂ ਵੀਰੇ ਤੇ ਇਹ ਬਈ ਇਹਦਾ ਮੁੱਲ ਕੀ ਕਰਦੋ ਮੁੱਲ ਦਾ 2.5 ਲੱਖ ਰੁਪਏ ਵੀਰੇ 2.5 ਲੱਖ ਹਾਂ ਤੇ ਜਿਹੜਾ ਘੋੜਾ ਉਹਦੀ ਕੀ ਹਾਈਟ ਆ ਬਾਈ ਉਹਦੀ ਵੀ ਬਰੇ 68 ਇੰਚ ਹੈ ਤਾਂ ਇਹ ਮਾਨ ਨੂੰ ਵੀ ਮਾਰ ਦੀ ਨੁਕਰੀ ਹੈ 68 ਇੰਚ ਮਾਨ ਮਾਨ ਠੀਕ ਹੈ ਮਾਨਤਨ ਹੋ ਜੂਏ ਆਹ ਹਾਂ ਬਰੇ ਕਰਦਾਂਗੇ ਜੇ ਇਹ ਜੀ ਇਹ ਵੀ ਚੰਬੀ ਹੈਗੀ ਇਹ ਵੀ ਉਸੇ ਘੋੜੇ ਦੀ ਹੈਗੀ ਠੀਕ ਹੈ ਆਪਣੇ ਆਪ ਦੇ ਘੋੜੇ ਦੀ ਹੈਗੀ ਇਹ ਠੀਕ ਹੈ ਇਹਦੀ 9 ਮਹੀਨੇ ਉਮਰ ਹੈਗੀ ਇਹਦੀ ਅਸ਼ਾ 9 ਮਹੀਨੇ ਹਾਂ ਬਹੁਤ ਵਧੀਆ ਵੱਡੀ ਘੋੜੀ ਬਣਨ ਵਾਲੀ ਬੇਚਰੀ ਹੈਗੀ ਠੀਕ ਹੈ ਅਜੇ ਤਾਂ ਹੋਸ਼ ਨਹੀਂ ਹਾਂ ਹਾਂ ਮਾਰਕਿੰਗ ਬਾਈ ਕੀ ਹੈ ਜੀ ਮਾਰਕਿੰਗ ਇਹਦੀ ਬਾਈ ਬਸ ਚੰਬੀ ਹੈਗੀ ਇਹ ਸਾਤਨ ਹਾਂ ਚੰਮੇ ਜੀ ਹੁੰਦੀ ਹੈਗੀ ਤੇ ਬੱਚੇ ਇਹ ਦੇ ਨੁਕਰੇ ਦਊਗੀ ਨੁਕਰੇ ਹਾਂ ਨੁਕਰੇ ਬੱਚੇ ਇਹਦਾ ਮੁੱਲ ਬਈ ਇਹਦਾ ਮੁੱਲ ਬਈ 130 ਹੈਗਾ ਠੀਕ ਹੈ ਹੰਨਾ ਕੋਨਾਂ ਤੋਂ ਬਈ ਚੱਕਰ ਬਾਲ ਘੁਰਗੇ ਸਾਫ ਹੋਵੇ ਹਾਂ ਵੀਰੇ ਸਾਫ ਹੋਰੇ ਦੇਮਨ ਲੱਗਿਆ ਵਾ ਠੀਕ ਹੈ ਇਹਦਾ ਮੁੱਲ ਕੀ ਕਰਦੇ ਇਹਦਾ 130 ਵੀਰੇ 130 ਕਰਦੇ ਬਈ ਮਾਨਤਾ ਨੇ ਦੇ ਜੋ ਵੀ ਹੋ ਜੂ ਬਾਈ ਜਨਾ ਤਕਰੀਮ ਤੇ ਨੰਬਰ ਚ ਜੀ ਜਾਂਦਾ ਤੁਸੀਂ ਜਿਹੜੀ ਵੀ ਪਸੰਦ ਆਉਂਦੀ ਆ ਤੇ ਗੱਲਬਾਤ ਕਰ ਸਕਦੇ ਬਾਈ ਇਹ ਇਹ ਵੀਰੇ ਕੋੜੀ ਮਨਾਖੀ ਇੱਕ ਅੱਖੋਂ ਕਾਣੀ ਹੈਗੀ ਮਨਾਖੋਂ ਕਾਣੀ ਹਾਂ ਹਾਂ ਇਹਦੀ ਕੀ ਉਮਰ ਆ ਬਈ ਇਹਦੀ ਉਮਰ ਹੈਗੀ ਬਈ 6 ਸਾਲ ਠੀਕ ਹੈ ਇਹ ਨੁਕਰੀ ਜੀ ਆ ਗਈ ਤੇ ਚੰਬੀ ਹੈ ਵੀ ਉਹ ਵੀ ਚੰਬੀ ਹਾਂਜੀ ਹਾਂ ਬੱਚਿਆਂ ਦੀ ਵਧੀਆ ਕੁੜੀ ਵੱਡੀ ਲੰਬੀ ਲੰਬੀ ਕੁੜੀ ਉੱਤੀ ਹੈ ਸਵਾਰੀ ਸਵਾਰੀ ਤੇ ਪਾ ਸਕਦੇ ਕਰਦੀ ਹੈ ਹਾਂ ਹਾਂ ਇਹਦਾ ਕੀ ਮੁੱਲ ਕਰਦੇ ਇਹਦਾ ਵੀ ਇਹਦਾ ਵੀ 1/2 ਲੱਖ ਰੁਪਏ ਹੈਗਾ ਠੀਕ ਹੈ ਇਹ ਪਹਿਲਾਂ ਸਹੀ ਹੈ ਹਾਂ ਪਹਿਲਾਂ ਸਹੀ ਵੀ ਇਹ ਕਿਵੇਂ ਦਾ ਬੱਚਾ ਨੁਕਰਾ ਬੱਚਾ ਸੀ ਮਾੜੀ ਛਣ ਨੁਕਰਾ ਹਾਂ ਠੀਕ ਹੈ ਇਹ ਹੈ ਵੀ ਇਹ ਵੀ ਬਰੇ ਨੁਕਰੀ ਹੈਗੀ 60 ਇੰਚ ਹਾਈਟ ਹੈਗੀ ਇਹਦੀ ਇਹ 4 ਦੰਦਾਂ ਦਾ ਜੀ ਇਹ ਠੀਕ ਹੈ ਅ ਤੇ ਬਾਰੀ ਮੋਟੀ ਹੈਗੀ ਐਸਾ ਬਾਰੀ ਨਹੀਂ ਹੈਗੀ ਕੋਈ ਮਾਰੇ ਮੋਟੇ ਦਾਗ ਹੀ ਨਹੀਂ ਹੈ ਠੀਕ ਹੈ ਕਿੰਨੇ ਮਾਰ ਹੈ ਕਿਹਾ ਉਮਰ ਦੀ 5 ਸਾਲ ਹੈ ਹਾਂਜੀ ਸਾਲ ਤੇ ਕਿਵੇਂ ਦੇ ਬੱਚੇ ਇਹ ਦੁਬਲੇ ਬੱਚੇ ਦੇ ਪਹਿਲਾ ਕਵਾਲੀ ਸੂਈ ਹੈਗੀ ਨੁਕਰੀ ਬੱਚੀ ਸੀ ਮਾਰੇ ਦੀ ਨੁਕਰੀ ਹਾਂ ਹਾਂ ਕਿਹੜੇ ਹੁਣ ਦੁਬਾਰੇ ਭਰਾਈ ਹੋਈ ਹੈ ਸਾਡੇ ਜਿਹੜਾ ਆਪਣੇ ਕੋਲ ਉਹ ਨਾ ਅੱਛਾ ਉਹਦੇ ਭਰਾਈ ਹੋਈ ਹੈ ਇਹਦੀ ਆਪ ਦੀ ਕੀ ਡਿਟੇਲ ਹੈ ਬਈ ਆਪ ਆਨ ਆਉਣਗੀ ਇਹ ਹਾਂ ਹਾਂ ਵਧੀਆ ਗੱਲ ਆ ਬਾਈ ਇਹ ਤਾਂ ਝੂਠ ਝਾਟ ਵਾਲੀ ਗੱਲ ਨਹੀਂ ਨਹੀਂ ਹਾਂ ਬਈ ਆਨ ਆਉਣਾ ਉਹ ਚੀਜ਼ ਹੀ ਦਾ ਹਾਂ ਕੀ ਬੋਲਦਾ ਬਈ ਇਹਦਾ ਮੁੱਲ ਤਨ ਲੱਖ ਰੁਪਏ ਉਹਦੇ 3 ਲੱਖ ਹਾਂ ਠੀਕ ਹੈ ਤੇ ਇਹ ਹੀ ਇਹ ਹੈਗੀ ਹੈਗੀ ਮਹਾਰਾਣੀ ਦੀ ਹੈਗੀ ਠੀਕ ਹੈ ਹਾਂ ਜੀ ਤੇ ਮਾਲ ਨੂੰ ਮਾਲ ਨਹੀਂ ਹੋ ਗਈ ਪਤਾ ਹੀ ਆਪਣੇ ਠੀਕ ਹੈ ਕਿੰਨੇ ਕੀ ਉਮਰ ਕਿੰਨੀ ਹੈ ਉਮਰ ਦੀ 4-5 ਹੋਗੀ ਜੀ ਇਹਦੀ 4-5 ਹਾਂ ਇਹ ਆਪਣੀ ਘਰ ਦੀ ਸੀ ਨਹੀਂ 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 ਆਪਣੇ ਫਿਰ ਨਹੀਂ ਹੁੰਦੀਆਂ ਜੀ ਆਪਣੇ ਬੇਚਰੀ ਦਾ ਕੰਮ ਹੀ ਆ ਪਤਾ ਠੀਕ ਹੈ ਹਾਂ ਜੀ ਕਿੰਨੀ ਹਾਈਟ ਹੋਊਗੀ ਇਹਦੀ ਇਹਦੀ ਹਾਈਟ ਬਈ ਕੱਟ ਤੋਂ ਬਾਹਰ ਆ ਜੀ ਕੱਟ ਪਲੱਸ ਆ ਜੀ ਸੋਹਣੀ ਹੈ ਨਾ ਹਾਂ ਹਾਂ ਸੋਹਣੀ ਹੈ ਬਹੁਤ ਹੋਲੀ ਖੁੱਲੀ ਬਹੁਤ ਆ ਕੁੜੀ ਹੂੰ ਠੀਕ ਹੈ ਤੁਹਾਡੀ ਸੌਰੀ ਸੌਰੀ ਪੂਰੀ ਪਵਾ ਸਕਦੇ ਹਾਂ ਠੀਕ ਹੈ ਬਈ ਇਹਦਾ ਕੀ ਮੁੱਲ ਕਰਦੇ ਆ ਇਹਦਾ ਮੁੱਲ 3.5 ਲੱਖ ਰੁਪਏ 3.5 ਲੱਖ ਠੀਕ ਹੈ ਜੀ ਇਹ ਅੱਗੇ ਆ ਗਈ ਹੈ ਇਹ ਖਲੀਫੇ ਦੀ ਹੈ ਜੀ ਇਹਦਾ ਮੈਜਿਕੁਲੈਂਟ ਨਹੀਂ ਹੈਗਾ ਚੈਂਪੀਅਨ ਕੋੜਾ ਹਾਂ ਉਹਦੀ ਹੈ ਜੀ ਠੀਕ ਹੈ ਹਾਂ ਤੇ ਇਹਦੀ ਕੀ ਡਿਟੇਲ ਆ ਬਈ ਖਲੀਫੇ ਦੀ ਹੈਗੇ ਬੱਚੀ ਹਜੇ ਦੋ ਦੰਦ ਜੀ ਇਹ ਠੀਕ ਹੈ ਦੋ ਦੰਦ ਦੀ ਹੈ ਜੀ ਹਾਂ ਦੋ ਦੰਦ ਦੀ ਹੈ ਜੀ ਇਹ ਠੀਕ ਹੈ ਜੀ ਹਾਂ 60 ਇੰਚ ਕਰ ਦੋ ਜੀ ਠੀਕ ਹੈ ਉਮਰ ਕਿੰਨੀ ਕਰ ਗਈ ਉਹ ਉਹ ਦੋ ਦੰਦ ਦੀ ਬਸ ਵਣ ਕੇ ਚੱਲ ਠਾਈਕ ਸਾਲ ਦੀ ਹੋ ਗਈ ਠਾਈਕ ਸਾਲ ਦੀ ਹਾਂਜੀ ਠੀਕ ਹੈ ਬਾਈ ਤੇ ਇਹਦਾ ਕੀ ਮੁੱਲ ਆ ਬਾਈ ਇਹਦਾ ਵੀ ਬਹੁਤ 3 ਗੱਲ ਲੱਖ ਰੁਪਈਆ ਰੇਡੀ ਆ ਬਾਈ ਠੀਕ ਹੈ ਹਾਂਜੀ ਬਾਈ ਇਹਨਾਂ ਜਾਨਵਰਾਂ ਤੋਂ ਇਲਾਵਾ ਆਪਣੇ ਕੋਲੇ ਘਰੇ ਵੀ ਜਾਨਵਰ ਖੜੇ ਹਾਂਜੀ ਆਪ ਕੋ ਕੋ ਘੋੜਾ ਹੈਗਾ ਆਪ ਕੋ ਦਲਵਾਦ ਰਣੀ ਹੈਗਾ ਥਾੜੇ ਚ ਬਸ਼ੀਰਾ ਦੋ ਦੰਦੀ ਇੱਕ ਨੂੰ ਠੀਕ ਹੈ ਤੇ ਕੱਲ ਅਲੀਗੜ ਲਾਈਨ ਦਾ ਆਪਣੇ ਕੋਲ ਬਸ਼ੀਰਾ ਘੋੜਾ ਹੀ ਬਣ ਗਿਆ ਤਾਂ ਚੱਲ ਹੁਣ ਥਾੜਾ ਸਰਵਿਸ ਚੱਲ ਥਾੜਾ ਸਰਵਿਸ ਚਾਲੂ ਹੈ ਜੀ ਠੀਕ ਹੈ ਬਾਈ ਤੇ ਅਸੀਂ ਦੋਸਤ ਸਕਰੀਨ ਚ ਲਾ ਦਾਂਗੇ ਉਹਨਾਂ ਦੀਆਂ ਵੀ ਸ਼ਾਰਟਸ ਹਾਂਜੀ ਹਾਂਜੀ ਉਹਦੀ ਆਪਣੇ 22000 ਦੋਨਾਂ ਦੀ ਫੀਸ ਲਈ 22000 ਹਾਂ ਜੀ ਇੱਕ ਆਪਣੇ ਕੋਲ ਅਲੀ ਹੈਗਾ ਜੀ ਇਹਦਾ ਕੋਲ ਜਿਹੜਾ ਆਪਣੇ ਬੂਟੇ ਕੋਲ ਕੋਈ ਰਾਜੂ ਘੋੜਾ ਸੀਗਾ ਉਹਦਾ ਬੱਚਾ ਆ ਗਿਆ ਠੀਕ ਹੈ ਸਾਉਲੀ ਵੀ 22000 ਫੀਸ ਉਹਨੂੰ ਕਰਾ ਗਾ ਠੀਕ ਹੈ ਸਾਡੇ ਚ ਕੱਲ ਉਹਦਾ ਲੱਗ ਠੀਕ ਹੈ ਹਾਂ ਜੀ ਰਿਜ਼ਲਟ ਕਿਵੇਂ ਆ ਰਹੇ ਆ ਰਿਜ਼ਲਟ ਬਹੁਤ ਚੰਗੇ ਜੀ ਚੰਗੇ ਆ ਹਾਂ ਜਿਹੜਾ ਉਹ ਆਪਣੇ ਕੋਲ ਮਾਰ ਬੜੀ ਘੋੜਾ ਹੈਗਾ ਚੱਲ ਵਾਲੀ ਘਰ ਲੈਣ ਦਾ ਜਿਹੜਾ ਉਹ ਉਹਦੇ ਰਿਜ਼ਲਟ ਹੁਣ ਆਉਣ ਲੱਗਣਗੇ ਠੀਕ ਆ ਕੋਈ ਹੋਰ ਫਾਈਨਲ 30 ਮਿੰਟ ਹੋਈਆਂ ਨੇ ਠੀਕ ਆ ਬਈ ਟੈਟੂ ਦਿਖਾ ਗੀ ਕਰੀ ਗਾ ਦੇ ਪਾ ਗੀ ਟੈਟੂ ਟੈਟੂ ਇਹ ਆਪਣਾ ਕੰਮ ਹੀ ਆ ਬਈ ਫ੍ਰੈਂਡ ਟੈਟੂ ਸਟੂਡੀਓ ਆਗਾ ਅੱਛਾ ਆਪਦਾ ਕੰਮ ਹਾਂ ਠੀਕ ਆ ਸੰਤ ਜਰਨੈਲ ਸਿੰਘ ਪਿੰਡਰਾ ਸਿੱਖ ਧਰਮ ਨੂੰ ਲੈ ਕੇ ਆ ਹਾਂ ਸਾਰੇ ਸਿੱਖ ਧਰਮ ਅਕਾਲੀ ਫੁੱਲਾ ਸਿੰਘ ਇਹ ਮੰਮੀ ਡੈਡੀ ਨੇ ਗੀ ਮੰਮੀ ਡੈਡੀ ਆ ਹਾਂ ਜੀ ਠੀਕ ਆ ਇਧਰ ਅਕਾਲੀ ਫੁੱਲਾ ਅਕਾਲੀ ਫੁੱਲਾ ਸਿੰਘ ਹੋਗਾ ਠੀਕ ਆ ਇਹ ਕੀ ਲੋਕੇਸ਼ਨ ਤੇ ਬਈ ਆਪਣੇ ਆਪਣੇ ਫ੍ਰੈਂਡ ਟੈਟੂ ਸਟੂਡੀਓ ਭਦਾਵੜ ਆ ਗਈ ਯਾਰ ਭਦਾਵੜ ਹਾਂ ਜੀ ਠੀਕ ਆ ਤੋ ਦੋਸਤੋ ਇਹ ਗੱਲਬਾਤ ਅਸੀਂ ਬਾਈ ਦੇ ਨਾਲ ਤੇ ਤੁਸੀਂ ਜਿਹੜਾ ਵੀ ਇਹਨਾਂ ਚੋ ਜਾਨਵਰ ਪਸੰਦ ਆਉਂਦਾ ਉਹ ਕਰ ਲਿਓ ਜਾਂ ਸਟੱਡ ਸਰਵਿਸ ਵਾਸਤੇ ਜੇ ਤੁਹਾਨੂੰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਇਆ ਤਾਂ ਉਹ ਤੁਸੀਂ ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋ ਉਮੀਦ ਕਰਦੇ ਆਂ ਵੀ ਉਹ ਤੇ ਚੰਗੀ ਲੱਗੀ ਹੋਵੇ ਸਤਿ ਸ਼੍ਰੀ ਅਕਾਲ